ਪਤਵੰਤੀਆਂ ਸੱਜਣੀਆਂ, ਸਾਡੀਆਂ ਬੀਬੀਆਂ, ਭੈਣਾਂ, ਨਣਦਾਂ, ਭਰਜਾਈਆਂ, ਧੀਆਂ, ਭੈਣਾਂ, ਬੱਚੇ, ਸਾਰੀ ਆਡੀਅੰਸ ਜਿਹੜੀ ਇੰਨੀ ਗਰਮੀ ਦੇ ਵਿੱਚ ਵੀ ਪਹੁੰਚੀ ਹੋਈ ਹੈ, ਸਾਰਿਆਂ ਦਾ ਤਹਿ ਦਿਲੋਂ ਸਿਰ ਝੁਕਾ ਕੇ ਧੰਨਵਾਦ ਕਰਦੇ ਹਾਂ ਗੁਰੂ ਪਿਆਰਿਓ।
ਬਹੁਤ ਬਹੁਤ ਮੁਬਾਰਕਾਂ, ਤੁਸੀਂ ਇੱਥੇ ਆਏ ਤੇ ਸਾਡੇ ਤਿਉਹਾਰ ਦੇ ਵਿੱਚ, ਸਾਡੇ ਮੇਲੇ ਦੇ ਵਿੱਚ ਰੌਣਕ ਵਧਾਈ ਹੈ, ਉਹਦੇ ਲਈ ਮੈਂ ਬਹੁਤ ਬਹੁਤ ਧੰਨਵਾਦੀ ਹਾਂ। ਹੁਣ ਅਸੀਂ ਆਪਣੀਆਂ ਸਹੇਲੀਆਂ ਦੀ ਉਡੀਕ ਕਰ ਰਹੇ ਹਾਂ ਤੇ ਨਾਲ ਨਾਲ ਅਸੀਂ ਫਿਰ ਆਪਣਾ ਹੌਲੀ ਹੌਲੀ ਕੰਮ ਸ਼ੁਰੂ ਕਰਾਂਗੇ।
ਸੁਣ, ਰਾਣੋ ਜੀ, ਸਾਡੇ ਫੇਜ਼ 3 ਦੀ ਸ਼ਾਨ, ਗਿੱਧੇ ਦੀ ਰਾਣੀ, ਉਹ ਤੁਹਾਡੇ ਸਾਉਣ ਦੀਆਂ ਬੋਲੀਆਂ ਤੋਂ ਸ਼ੁਰੂ ਕਰਨਗੇ ਤੇ ਉਸ ਤੋਂ ਬਾਅਦ ਸਿਲਸਿਲੇਵਾਰ ਸਾਡਾ ਪ੍ਰੋਗਰਾਮ ਸ਼ੁਰੂ ਹੋਏਗਾ। ਇਸ ਪ੍ਰੋਗਰਾਮ ਦੇ ਵਿੱਚ ਲੜੀਵਾਰ ਜਿਨ੍ਹਾਂ ਨੇ ਵੀ ਆਪਣੀਆਂ ਆਈਟਮਸ ਤਿਆਰ ਕੀਤੀਆਂ ਹੋਈਆਂ ਨੇ, ਕਾਈਂਡਲੀ ਸਾਨੂੰ ਦੱਸ ਦੇਣ ਤੇ ਇੱਥੇ ਉਹ ਆਈਟਮਸ ਪਰਫਾਰਮ ਕੀਤੀਆਂ ਜਾਣਗੀਆਂ।
Thank you so much, madam. Thank you, Patti madam. ਵਗਦੀ ਰਾਵੀ ਦੇ ਵਿੱਚ ਅੰਬਾਂ ਦੀਆਂ ਢੇਰੀਆਂ, ਵਗਦੀ, ਆ ਜਾਓ ਬਈ, ਰਾਵੀ ਦੇ ਵਿੱਚ ਅੰਬਾਂ ਦੀਆਂ ਢੇਰੀਆਂ, ਮੂਹਰੇ ਬਾਬਾ ਜੀ ਪਿੱਛੇ ਸੰਗਤਾਂ ਬਥੇਰੀਆਂ। ਵਗਦੀ ਰਾਵੀ ਦੇ ਵਿੱਚ ਸੁੱਟਦੀ ਮੈਂ ਕਾਨਾ, ਮੂਹਰੇ ਸਤਿਗੁਰ ਨਾਨਕ ਪਿੱਛੇ ਵਾਲਾ ਮਰਦਾਨਾ, ਮੂਹਰੇ ਸਤਿਗੁਰ ਨਾਨਕ ਪਿੱਛੇ ਵਾਲਾ ਮਰਦਾਨਾ। ਨੀ ਵਗਦੀ ਰਾਵੀ ਦੇ ਵਿੱਚ ਦੋ ਮੱਲ ਨਹਾਉਂਦੇ, ਵਗਦੀ ਰਾਵੀ ਦੇ ਵਿੱਚ ਦੋ ਮੱਲ ਨਹਾਉਂਦੇ, ਚੱਕ ਦੇ ਪੱਲਾ ਨੀ ਤੇਰੇ ਪੈਰੀਂ ਹੱਥ ਲਾਉਂਦੇ, ਚੱਕ ਦੇ ਪੱਲਾ ਨੀ ਤੇਰੇ ਪੈਰੀਂ ਹੱਥ ਲਾਉਂਦੇ। ਪੱਲਾ ਕਿੱਕਣ ਚੱਕਾਂ ਨੀ ਕਰ ਡੰਡਾ ਖੜਕਾਉਂਦੇ, ਕਿੱਕਣ ਚੱਕਾਂ ਨੀ ਕਰ ਡੰਡਾ ਖੜਕਾਉਂਦੇ। ਤੈਨੂੰ ਨੱਥੀਆਂ ਭਾਬੋ ਨੂੰ ਪਿੱਪਲ ਪੱਤੀਆਂ, ਵਿਆਹ ਕਰਵਾ ਲੈ ਵੀਰ ਨਾ। ਤੈਨੂੰ ਨੱਥੀਆਂ ਭਾਬੋ ਨੂੰ ਪਿੱਪਲ ਪੱਤੀਆਂ, ਵਿਆਹ ਕਰਵਾ ਲੈ ਵੀਰ ਨਾ। ਵੀਰਾ ਆਵੀਂ ਵੇ, ਵੀਰਾ ਆਵੀਂ ਵੇ ਭੈਣ ਦੇ ਵੇਹੜੇ, ਪੁੰਨਿਆਂ ਦਾ ਚੰਨ ਬਣ ਕੇ। ਵੀਰਾ ਆਵੀਂ ਵੇ ਭੈਣ ਦੇ ਵੇਹੜੇ, ਪੁੰਨਿਆਂ ਦਾ ਚੰਨ ਬਣ ਕੇ। ਨੀ ਵੀਰ ਮੇਰੇ ਨੇ ਕੁੜਤੀ ਦਿੱਤੀ, ਨੀ ਵੀਰ ਮੇਰੇ ਨੇ ਕੁੜਤੀ ਦਿੱਤੀ, ਭਾਬੋ ਨੇ ਫੁਲਕਾਰੀ। ਨੀ ਜੁਗ ਜੁਗ, ਨੀ ਜੁਗ ਜੁਗ, ਨੀ ਜੁਗ ਜੁਗ ਜੀ ਭਾਬੋ, ਲੱਗੇ ਵੀਰ ਤੋਂ ਪਿਆਰੀ। ਨੀ ਜੁਗ ਜੁਗ ਜੀ ਭਾਬੋ, ਲੱਗੇ ਵੀਰ ਤੋਂ ਪਿਆਰੀ। ਨੀ ਜੁਗ ਜੁਗ ਜੀ ਭਾਬੋ, ਲੱਗੇ ਵੀਰ ਤੋਂ ਪਿਆਰੀ। ਕੁੜੀਆਂ ਪੰਜਾਬ ਦੀਆਂ ਉੱਚੀਆਂ ਤੇ ਲੰਮੀਆਂ, ਕੁੜੀਆਂ ਪੰਜਾਬ ਦੀਆਂ ਉੱਚੀਆਂ ਤੇ ਲੰਮੀਆਂ, ਨੱਚ ਨੱਚ ਕੱਢ ਦੂ ਪਾਉਣਗੀਆਂ ਨੀ ਅੱਜ ਗਿੱਧੇ ਵਿੱਚ ਰੌਣਕਾਂ
ਲਾਣਗੀਆਂ ਨੀ ਅੱਜ ਗਿੱਧੇ ਵਿੱਚ ਰੌਣਕਾਂ ਲਾਣਗੀਆਂ ਨੀ ਅੱਜ ਗਿੱਧੇ ਵਿੱਚ ਰੌਣਕਾਂ ਲਾਣਗੀਆਂ।
ਨੀ ਨੱਚਣ ਵਾਲੇ ਦੀ
ਅੱਡੀ ਨਾ ਰਹਿੰਦੀ, ਨੱਚਣ ਵਾਲੇ ਦੀ ਅੱਡੀ ਨਾ ਰਹਿੰਦੀ, ਗਾਉਣ ਵਾਲੇ ਦਾ ਮੂੰਹ।
ਨੱਚਣ ਵਾਲੇ ਦੀ ਗਾਉਣ ਵਾਲੇ ਦਾ ਮੂੰਹ।
ਅੱਡੀ ਨਾ ਰਹਿੰਦੀ,
ਨੀ ਬੋਲੀ ਨੀ ਬੋਲੀ, ਨੀ ਬੋਲੀ ਮੈਂ ਪਾਵਾਂ, ਨੱਚ ਗਿੱਧੇ ਵਿੱਚ ਤੂੰ, ਨੀ ਬੋਲੀ ਮੈਂ ਪਾਵਾਂ, ਨੱਚ ਗਿੱਧੇ ਵਿੱਚ ਤੂੰ, ਨੀ ਬੋਲੀ ਮੈਂ ਪਾਵਾਂ।
ਮੈਂ
ਹਾਣੀਆਂ ਟਾਹਲੀ ਤੇ ਘੁੱਗੀ ਕਰੇ ਕੂੰ ਕੂੰ, ਹਾਣੀਆਂ ਟਾਹਲੀ ਤੇ ਘੁੱਗੀ ਕਰੇ ਕੂੰ ਕੂੰ, ਵੀਰ ਮੱਝੀਆਂ ਦੇ ਸੰਗਲ ਫੜਾਵੇ ਨੀ।
ਕਰੇ ਮੱਥੇ ਤਿਉੜੀਆਂ, ਵੀਰ ਮੱਝੀਆਂ ਦੇ ਸੰਗਲ ਫੜਾਵੇ, ਪਾਬੋ ਮੱਥੇ ਪਾਵੇ ਤਿਉੜੀਆਂ। ਲੜੀਏ ਭਰਜਾਈਏ, ਕਰ ਮੇਰੇ ਵੀਰ ਦਾ ਲੱਗੇ ਜਸ ਕੱਟ ਵੱਢੀਏ ਭਰਜਾਈਏ, ਜਸ ਮੇਰੇ ਵੀਰ ਦਾ।
ਨੀ ਗਰਮੀ ਬੜੀ ਆ ਕੁੜੇ, ਨਿੰਬੂ ਨੂੰਬੂ ਪੀ ਆਈਆਂ? ਨੀ ਬਚ ਨੀ, ਤਾਈ ਨੂੰ ਲੱਗੀ ਗਰਮੀ। ਤਾਈ ਨੇ ਫਿਰ ਭਾਈ ਐਕਟ ਕਰਤਾ, ਵੇ ਗੁਰਦਿੱਤੇ ਦਵਾਈਆ। ਹਾਂਜੀ।
ਵੇ ਦੋ ਨਿੰਬੂ ਲਿਆ ਦੇ।
ਵੇ ਗੁਰਦਿੱਤੇ ਦਵਾਈਆ।
ਵਾਹ ਵੇ ਦੋ।
ਹਾਂਜੀ। ਵੇ ਗੁਰਦਿੱਤੇ ਦਵਾਈਆ।
ਹਾਂਜੀ।
ਵੇ ਦੋ ਖੱਟੇ ਲਿਆ ਦੇ।
ਹਾਂਜੀ।
ਵੇ ਦੋ ਮਿੱਠੇ ਲਿਆ ਦੇ।
ਹਾਂਜੀ।
ਵੇ ਮੇਰੇ ਪੀੜ ਕਲੇਜੇ।
ਹਾਂਜੀ।
ਵੇ ਮੈਂ ਮਰਦੀ ਜਾਂਦੀ।
ਹਾਂਜੀ।
ਵੇ ਤੂੰ ਹਾਂਜੀ ਜੋਗਾ।
ਹਾਂਜੀ।
ਵੇ ਤੇਰੀ ਸੜ ਜੇ ਹਾਂਜੀ।
ਹਾਂਜੀ।
ਰਸੀਆ ਨਿੰਬੂ ਲਿਆ ਦੇ ਵੇ, ਮੇਰੇ ਉੱਠੀ ਕਾਲਜੇ ਪੀੜ।
ਰਸੀਆ ਨਿੰਬੂ ਲਿਆ ਦੇ ਵੇ, ਮੇਰੇ ਉੱਠੀ ਕਾਲਜੇ ਪੀੜ। ਰਸੀਆ ਨਿੰਬੂ ਲਿਆ ਦੇ ਵੇ,
ਮੇਰੇ ਉੱਠੀ ਕਾਲਜੇ ਪੀੜ। ਐਨੀ ਆਡੀਅੰਸ ਆ, ਉਹ ਤਾੜੀ ਪਾ ਲਓ, ਹਾਰਟ ਦੀ ਬਲੌਕੇਜ ਘਟ ਜਾਂਦੀ ਆ। ਤਾੜੀ ਮਾਰੋ ਯਾਰ, ਕਿਤੇ ਨਹੀਂ ਆਵਾਜ਼ ਨਹੀਂ ਆ ਰਹੀ।
ਕੰਨਾਂ ਦੇ ਵਿੱਚ ਪਿੱਤਲ ਪੱਤੀਆਂ, ਬਾਹੀਂ ਚੂੜਾ ਖਣਕੇ ਗਿੱਧਾ ਜੱਟੀਆਂ ਦਾ, ਵੇਖ ਸ਼ੌਕੀਨਾ ਖੜਕੇ
ਗਿੱਧਾ ਜੱਟੀਆਂ ਦਾ, ਦੇਖ ਸ਼ੌਕੀਨਾ ਖੜਕੇ ਗਿੱਧਾ ਜੱਟੀਆਂ ਦਾ, ਦੇਖ ਸ਼ੌਕੀਨਾ ਖੜਕੇ। ਨੀ ਗਿੱਧਾ ਗਿੱਧਾ ਕਰਨਾ ਮੇਲਣੇ, ਗਿੱਧਾ ਪਊ ਬਥੇਰਾ। ਨੀ ਸਾਰੇ ਲੋਕੀ ਉੱਠ ਕੇ ਆ ਗਏ, ਸਾਰੇ ਲੋਕੀ ਉੱਠ ਕੇ ਆ ਗਏ, ਭਰਿਆ ਪਿਆ ਬਨੇਰਾ, ਉੱਠ ਕੇ ਨੱਚ ਲੈ ਨੀ, ਦੇ ਦੇ ਸ਼ੌਕ ਦਾ ਗੇੜਾ, ਉੱਠ ਕੇ ਨੱਚ ਲੈ ਨੀ, ਦੇ ਦੇ ਸ਼ੌਕ ਦਾ ਗੇੜਾ।
ਮੈਂ ਵੀ ਦੇਖਦੀ ਉਹਨੂੰ ਬੜਿਆਂ ਦਿਨਾਂ ਤੋਂ, ਉਹ ਵੀ ਦੇਖਦਾ ਚਿਰ ਦਾ ਨੀ ਮੇਰੇ ਪਿੰਡ ਦੇ।
ਰਾਣੋ, ਚਲੋ ਪਰਫਾਰਮ ਕਰੋ।
ਫਿਰ ਗਰੁੱਪ ਤਾਂ ਬੋਲੋ।
ਗਰੁੱਪ ਚਲੋ ਆ ਜਾਓ ਨਾਲ, ਰਾਣੋ ਦਾ ਸਾਥ ਦਿਓ। ਚਲੋ ਬੋਲੋ, ਗਾਣਾ ਕਿਹੜਾ ਬੋਲਣਾ?
ਆ ਰਣਜੀਤ ਰਣਜੋਤ ਬਾਬਾ ਦੇ ਦੋ ਤਿੰਨ ਲਾ ਦੀ ਓਏ। ਰਹੇ ਕੁੜੀਆਂ, ਚਿੜੀਆਂ, ਬਹੂਆਂ, ਸਾਡੀਆਂ ਮਾਵਾਂ, ਸਾਡੀਆਂ ਰਿਸਪੈਕਟਡ ਰਿਟਾਇਰਡ ਲੇਡੀਜ਼, ਆਂਟੀਆਂ, ਸਾਰੇ ਹੀ ਇਦਾਂ ਵੱਧ ਚੜ੍ਹ ਕੇ ਜਿਹੜਾ ਇਸ ਵਿੱਚ ਹਿੱਸਾ ਲੈਂਦੇ ਰਹਿਣ। ਹਰ ਸਾਲ ਇਕੱਠ ਵੱਧ ਜਾਂਦਾ ਹੈ। ਦਾਤੇ ਦੀਆਂ ਬਹੁਤ ਮਿਹਰਾਂ। ਇਸ ਮਿਹਰਾਂ ਦੇ ਉੱਤੇ ਦੋ ਲਾਈਨਾਂ ਮੈਂ ਬੋਲੂੰਗੀ। ਵਿੱਚ ਤਾਂ।